ਲੈ ਵੀ ਵਲੌਗ ਦੀ ਕਰਨ ਲੱਗਿਆ ਸ਼ੁਰੂਆਤ। ਖਾਲਾ ਖੂਲਾ ਆਪਾਂ ਘੜ ਕੇ ਸਿੱਟਤਾ ਤੇ ਵੱਟਾਂ ਵੀ ਘੜਤੀਆਂ ਤੇ ਕੁਛ ਦਵਾਈ ਮਾਰਤੀ ਆ, ਤਾਂ ਵਿੱਚੇ ਜਾਣਾ ਰੂਟਾਵੇਟਰ ਤੇ ਤਵੀਆਂ ਮਾਰ ਦੇਣੀਆਂ। ਦੋਵਾਂ ਤਿੰਨਾਂ ਦਿਨਾਂ ਨੂੰ ਇੱਥੇ ਕੁਛ ਨਹੀਂ ਦਿਖਣਾ ਤੁਹਾਨੂੰ। ਮੱਕੀ ਆਪਾਂ ਵੇਚਤੀ ਆ ਸੱਜਣ ਪਿਆਰਿਓ, ਚਾਲੀ ਹਜ਼ਾਰ ਕਿੱਲੇ ਦੇ ਹਿਸਾਬ ਨਾਲ ਵੱਢ ਕੇ ਅਗਲੇ ਨੇ ਲੈ ਕੇ ਜਾਣੀ ਆ। ਸਾਰਾ ਕੁਛ ਅਗਲੇ ਦਾ, ਆਪਾਂ ਬਸ ਸਿਰਫ ਉੱਕਾ ਪੁੱਕਾ ਪੈਸੇ ਲੈ ਲੈਣੇ ਆ, ਕਿਉਂਕਿ ਛੱਲੀ ਬਹੁਤ ਜ਼ਿਆਦੇ ਆ। ਮੈਂ ਅੱਗੇ ਵੀ ਦਿਖਾਈ ਸੀਗੀ। ਤੇ ਮੱਕੀ ਸੁੱਖ ਨਾਲ ਚੰਗੀ ਤਕੜੀ ਲੱਗੀ ਆ, ਛੱਲੀ ਸੌਰੀ ਛੱਲੀ ਚੰਗੀ ਤਕੜੀ ਲੱਗੀ ਵੀ ਆ। ਦਾਣੇ ਬਹੁਤ ਜ਼ਿਆਦਾ, ਚੱਲ ਪਾੜਨੀ ਤਾਂ ਕੀ ਆ ਯਾਰ। ਕੱਦ ਬਾਹਲਾ ਮੱਕੀ ਦਾ ਅਸਲ 'ਚ ਅੱਜ ਦਾ ਤਕਰੀਬਨ ਇਹ ਬਾਰਾਂ ਤੇਰਾਂ ਫੁੱਟ ਦੇ ਕਰੀਬ ਕੱਦ ਹੈ ਇਹਦਾ। ਆਪਾਂ ਫਿਰ ਉੱਕਾ ਪੁੱਕਾ ਵੇਚਤੀ ਯਾਰ, ਕਿਉਂਕਿ ਐਤਕੀ ਨਾ ਮੌਸਮ ਕਰਕੇ ਕੰਮ ਖਰਾਬ ਬਹੁਤ ਹੋਈ ਜਾਂਦਾ। ਫਿਲਹਾਲ ਤਾਂ ਵਾਹਣ ਸੁੱਕ ਗਏ ਆ, ਚਲੋ ਬਣ ਗਈ ਗੱਲ। ਜੇ ਹੁਣ ਉੱਤੋਂ ਟਿਕਿਆ ਰਵੇ ਮੌਸਮ ਤੇ ਕੱਲ੍ਹ ਨੂੰ ਇਹ ਵੱਢ ਲੈਣੀ ਆ ਉਹਨਾਂ ਨੇ ਬਾਈ ਤਰੀਕ ਨੂੰ। ਮੁੜ ਕੇ ਆਪਾਂ ਇਹਦੇ 'ਚ ਬਾਸਮਤੀ ਲਾ ਦੇਣੀ, ਪਨੀਰੀ ਤਿਆਰ ਆ। ਤੇ ਅੱਜ ਖਾਲ ਖੂਲ ਮੁਕੰਮਲ ਕਰਤਾ। ਕੁਛ ਵੱਟਾਂ ਵੁੱਟਾਂ ਚਲ ਰੂਟਾਵੇਟਰ ਦੂਜੂ ਵੱਜ ਜਾਣਾ, ਕੁਛ ਵੱਟਾਂ ਘੜਤੀਆਂ। ਜਿਹੜੀ ਦੂਜੀ ਬਾਸਮਤੀ ਲਾਈ ਸੀ ਉਹ ਆਪਣੀ ਤੁਰ ਪਈ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਮੈਂ ਬਾਹਰ ਲਾ ਤਾ ਮੋਟਰ ਦਾ ਤੇ ਤੁਹਾਨੂੰ ਦਿਖਾਉਣੇ ਆ ਮਿੱਤਰ ਪਿਆਰਿਓ। ਪਾਣੀ ਪੀ ਲਈਏ ਕਿ ਆਪਾਂ ਵੀ। ਕਿਹਨੇ ਕਿਹਨੇ ਪਾਣੀ ਖਾਲਾਂ ਚੋਂ ਪੀਤਾ ਬਈ, ਕਿਉਂਕਿ ਲਾਈਟ ਗਈ ਨੂੰ ਦਸ ਕੁ ਮਿੰਟ ਹੋਏ ਆ ਜੀ। ਪਾਣੀ ਬਹੁਤ ਸੋਹਣਾ ਨਿੱਤਰਿਆ। ਪਹਿਲਾਂ ਵਾਲੇ ਜਿਹੜੇ ਬਜ਼ੁਰਗ ਸੀ ਉਹ ਸਿੱਧਾ ਖਾਲ ਚੋਂ ਪਾਣੀ ਪੀ ਲੈਂਦੇ ਹੁੰਦੇ ਸੀ। ਹੁਣ ਵਾਲੇ ਥੋੜ੍ਹੇ ਸੁੱਚਮ ਭਾਲਦੇ ਆ, ਪਰ ਪਾਣੀ ਕਹਿੰਦੇ ਸੁੱਚਾ ਹੀ ਹੁੰਦਾ ਜਦੋਂ ਆਪਦੇ ਸਾਹਮਣੇ ਮੋਟਰ ਚੱਲ ਕੇ ਹਟੀ ਹੋਵੇ।
ਹੁਣ ਤੁਹਾਨੂੰ ਦਿਖਾਉਣੇ ਬਾਸਮਤੀ, ਮੈਂ ਨਾ ਇੱਕੋ ਮਿੰਟ 'ਚ ਤੁਹਾਨੂੰ ਬਾਸਮਤੀ ਵਿਖਾਉਣੇ ਆ। ਲੈ ਵੀ ਮਿੱਤਰ ਪਿਆਰਿਓ, ਰੇਤੀ ਚੱਕ ਲਈਏ। ਬਾਸਮਤੀ ਜਿਹੜੀ ਆਪਾਂ ਪੰਜ ਕੁ ਦਿਨ ਪਹਿਲਾਂ ਲਾਈ ਆ, ਉਹ ਦਿਖਾਉਣੇ ਆ ਤੁਹਾਨੂੰ। ਨਾਲੇ ਗਵਾਂਢੀ ਚਾਰ ਪਾਈ ਜਾਂਦੇ, ਉਹ ਦਿਖਾਉਣੇ ਆ। ਇਹ ਬਾਸਮਤੀ ਦਾ ਤੁਰ ਪਈ ਆਪਣੀ, ਇਹਨੂੰ ਪੰਜ ਕੁ ਦਿਨ ਹੋ ਗਏ ਲੱਗੀ ਨੂੰ। ਇਹ ਵਿਹਲਾ ਵਾਹਣ ਸੀਗਾ। ਆਹ ਮੱਕੀ ਵਾਲੀ ਵੀ ਬਸ ਨਾਲ ਹੀ ਲੱਗ ਜਾਣੀ ਹੈ, ਵਿਹਲੇ ਵਾਹਣ ਵਾਲੀ ਵੀ ਲੱਗੀ ਜਾਂਦੀ ਆ। ਸਾਉਣ ਸਾਉਣ 'ਚ ਲੱਗ ਜਾਣੀ ਆ ਬਾਸਮਤੀ। ਹੁਣ ਆਪਾਂ ਚੱਲੇ ਹਾਂ ਘਰੇ, ਕਿਉਂਕਿ ਵਖਾਲ ਵੀ ਘੱਟ ਤੇ ਵੱਟ ਗੇੜਾ ਵੀ ਲਿਆਂਦਾ ਮੱਕੀ ਦਾ ਉੱਧਰੋਂ। ਵੱਟਾਂ ਦਾ ਇੱਧਰ ਤਾਂ ਵੈਸੇ ਮਿੱਟੀ ਲਾਉਣੀ ਆ, ਵੱਟਾਂ ਤਾਂ ਬਹੁਤ ਸਾਫ਼ ਪਈਆਂ। ਤਵੀਆਂ ਵਾ- ਮਾਰ ਕੇ ਬਾਅਦ ਚ ਮਿੱਟੀ ਮੁੱਟੀ ਲਾ ਦਿਆਂਗੇ। ਕੱਲ੍ਹ ਨੂੰ ਮੱਕੀ ਵੱਢੀ ਜਾਊਗੀ, ਕੱਲ੍ਹ ਨੂੰ ਕਰਾਰ ਆ, ਕੱਲ੍ਹ ਨੂੰ ਮੱਕੀ ਲੈ ਜਾਣਗੇ। ਬਸ ਮੌਸਮ ਦੀ ਕਿਰਪਾ ਰਵੇ, ਕਿਉਂਕਿ ਮੀਂਹਾਂ ਕਾਰਨ ਛੇ ਸੱਤ ਦਿਨ ਲੇਟ ਆ ਮੱਕੀ। ਲੈ ਵੀ ਗਵਾਂਢੀ ਪਾਈ ਜਾਂਦੇ ਚਾਰ। ਕੁਤਰਾ ਮੋਟਾ ਨੀਗਾ, ਕੁਤਰਾ ਬਾਹਲਾ ਮੋਟਾ ਨੀਗਾ,
ਕਰਦੀ ਪਈ ਆ ਮੋਟਾ ਹੀ ਕੁਤਰਾ ਆ ਵਿੱਚ ਛਿੱਲੜ ਜਿਹਾ ਉਵੇਂ ਹੀ ਆਈ ਜਾਂਦੇ।
ਬਰੀਕ। ਇਹ ਕਹਿਣ ਵਾਲਾ ਨਹੀਂ, ਖਰਾਬ ਹੋ ਜੂਗਾ ਚਾਰ ਯਾਰ।
ਇਹਦਾ ਜਮਾ ਬਰੀਕ ਕਰੇ ਜਿਵੇਂ ਐਦਣਾ ਬੁੱਕ ਚੀਜ਼ ਪਿਆ ਥੋੜਾ ਜਿਹਾ।
ਹਾਂ ਹਾਂ, ਆਹ ਕਰੇ ਆ ਟਾਇਰਾਂ ਵਾਲਾ ਜਿਵੇਂ,
ਟੋਕੇ ਇਹ ਨਾ ਟੋਕੇ ਲਾਉਣ ਵਾਲੇ ਆ ਉਹਦੇ।
ਉਹਨੂੰ ਕਹਿ ਦਿਓ ਯਾਰ, ਨਹੀਂ ਤਾਂ ਖਰਾਬ ਹੋ ਜੂਗਾ ਚਾਰ।
ਹਾਂ, ਕਹਿਣਾ ਮੈਂ ਹੁਣ ਵਾਲੀ ਟਰਾਲੀ 'ਚ।
ਹਾਂ, ਕਿਉਂਕਿ ਬੈਠਣਾ ਨੀ ਨਾ ਚਾਰ ਫਿਰ। ਆਵੇ ਬਾਹਲਾ ਡੱਕਰਾ ਕਰਦੀ ਹੈ ਟੋਕੇ ਦਾ, ਟੋਕੇ ਲਾਉਣ ਵਾਲੇ ਆ। ਪੁੱਜ ਕੇ ਬਾਹਲਾ ਮੋਟਾ ਨਹੀਂ ਚਾਹੀਦਾ ਚਾਰ। ਛੱਤੀ ਤੀਹ ਨਿਊ ਹਾਲੈਂਡ।
ਮੱਕੀ ਬਹੁਤ ਐਤਕੀ ਹੈ ਨਾ, ਮੱਕੀ ਬਹੁਤ। ਆਵੇ ਜੇ ਬਰੀਕ ਕਰੂਗਾ ਨਾ, ਆਵੇ ਦਾਣੇ ਵੀ ਉਵੇਂ ਪਏ ਆ।
ਹਾਂ, ਇਹ ਕਰਾਈ ਫੇਰ।
ਆਹ ਦਾਣਾ ਕ੍ਰੈਸ਼ ਨਹੀਂ ਹੋਇਆ, ਉਵੇਂ ਪਿਆ। ਆਹ ਹਾਂ, ਜੇ ਬਰੀਕ ਕਰੂਗਾ ਭੰਨਿਆ ਜਾਊਗਾ ਦਾਣਾ। ਲੈ ਵੀ ਮਿੱਤਰ ਪਿਆਰੇ, ਉਹਨੂੰ ਆਖ ਕੇ ਆਇਆ ਗੁਆਂਢੀ ਨੂੰ, ਮੈਂ ਕਿਹਾ ਯਾਰ ਬਰੀਕ ਕਰਵਾ ਦਾਣੇ, ਕੁਤਰਾ ਥੋੜ੍ਹਾ ਜਿਹਾ, ਬਾਹਲਾ ਮੋਟਾ ਦਾਣੇ, ਫਿਰ ਕ੍ਰੈਸ਼ ਵੀ ਨਹੀਂ ਕਰਦੀ ਮਸ਼ੀਨ। ਜਿੰਨਾ ਚਿਰ ਦਾਣਾ ਟੁੱਟਿਆ ਨਾ, ਕ੍ਰੈਸ਼ ਨਾ ਹੋਇਆ, ਫਿਰ ਮੱਕੀ ਦੇ ਅਚਾਰ ਪਾਏ ਦਾ ਕੀ ਫਾਇਦਾ। ਪਸ਼ੂਆਂ ਨੇ ਗਾਲੇ 'ਚ ਨਹੀਂ ਲਿਆਉਣੇ, ਸਿੱਧਾ ਹੀ ਕੱਢ ਦੇਣੇ ਪਸ਼ੂਆਂ ਨੇ ਦਾਣੇ। ਚਲੋ ਠੀਕ ਆ ਮਿੱਤਰੋ, ਇਹ ਵਲੌਗ ਅੱਜ ਛੋਟਾ ਜਿਹਾ ਬਣਾਇਆ ਸੀ ਮੈਂ। ਮੈਂ ਚੱਲਿਆ ਹੁਣ ਘਰੇ, ਗਰਮੀ ਬਹੁਤ ਜ਼ਿਆਦੇ ਆ। ਹੁਣ ਮੈਂ ਐਂਡ ਤੇ ਆਪਦਾ ਫੇਸ ਵੀ ਦਿਖਾ ਹੀ ਦਿੰਦਾ। ਚਲੋ ਵੀ ਬੰਦ ਕਰਦੇ ਹਾਂ ਹੁਣ, ਮੈਨੂੰ ਨਾ ਥੋੜ੍ਹਾ ਕੰਮ ਆ ਇੱਕ ਛੋਟਾ ਜਿਹਾ, ਉਹ ਕਰਕੇ ਤੇ ਬਸ ਆਪਾਂ ਘਰੇ ਹੀ ਜਾਣਾ। ਧੰਨਵਾਦ, ਮਿਹਰਬਾਨੀ। ਆਪਣੇ ਦੇਸੀ ਵਲੋਗ ਹੋਇਆ ਕਰਨਗੇ ਸਿੱਧਾ, ਕੋਈ ਕੱਟ ਕਟਾ ਨਹੀਂ, ਸਿੱਧਾ ਹੀ ਹੋਇਆ ਕਰੂਗਾ। ਧੰਨਵਾਦ, ਮਿਹਰਬਾਨੀ ਬਈ।